ਨਮਸਕਾਰ, ਤੁਸੀਂ ਦੇਖ ਰਹੇ ਹੋ VANDE BHARAT LIVE TV NEWS। ਇਸ ਵਕਤ ਅਸੀਂ ਮੌਜੂਦ ਹੈ ਜਲੰਧਰ ਦੇ ਸਾਈਂ ਦਾਸ ਸਕੂਲ ਦੀ ਗਰਾਊਂਡ ਵਿੱਚ, ਜਿੱਥੇ ਕਿ ਚੌਵੀ ਫਰਵਰੀ ਤੋਂ ਲੈ ਕੇ ਦੋ ਮਾਰਚ ਤੱਕ ਸ਼੍ਰੀ ਭਾਗਵਤ ਕਥਾ ਦਾ ਜਿਹੜਾ ਸਮਾਗਮ ਉਹ ਸ਼੍ਰੀ ਜੈ ਅ, ਜਯਾ ਕਿਸ਼ੋਰੀ ਵੱਲੋਂ ਕੀਤਾ ਗਿਆ, ਜਿੱਥੇ ਜਿਨ੍ਹਾਂ ਦਾ ਸਮਾਗਮ ਅੱਜ ਸਮਾਪਤ ਹੋਣ ਜਾ ਰਿਹਾ ਹੈ। ਤੇ ਆਓ ਤੁਹਾਨੂੰ ਅਸੀਂ ਕੁਝ ਝਲਕੀਆਂ ਦਿਖਾਉਂਦੇ ਤੇ ਭਗਤਾਂ ਨਾਲ ਖਾਸ ਗੱਲਬਾਤ ਕਰਦੇ ਹਾਂ।
ਇਹ ਸੇਵਾ ਸੱਤ ਦਿਨ ਤੋਂ ਚੱਲਦੀ ਪਈ ਹੈ, ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਇਹ ਸੱਤ ਦਿਨ ਸੇਵਾ ਚੱਲਦੀ ਪਈ ਹੈ। ਅਸੀਂ ਤਿੰਨ ਸਾਲ ਤੋਂ ਇਹਨਾਂ ਦੀ ਜੈਸ਼ ਕਰੀ ਨਾਲ ਸੇਵਾ ਕਰਦੇ ਪਏ ਹਾਂ। ਇਹ ਸੇਵਾ ਸਾਡੇ ਜੈ ਮਾਂ ਚਿੰਤਪੁਰਨੀ ਸੇਵਾ ਸਮਿਤੀ ਵੱਲੋਂ ਹਰ ਥਾਵਾਂ ਤੇ ਜਾ ਕੇ ਸੇਵਾ ਫ੍ਰੀ ਨਿਸ਼ੁਲਕ ਸੇਵਾ ਹੈਗੀ ਹੈ। ਤੇ ਇਸ- ਇੱਥੇ ਜਿਹੜੀ ਮਰਜ਼ੀ ਸੇਵਾ, ਬਾਲਾ ਚੌਂਕੀ ਹੋਵੇ, ਰਾਧੇ ਰਾਧੇ ਪ੍ਰੋਗਰਾਮ ਹੋਵੇ, ਸਾਨੂੰ ਫ੍ਰੀ ਸੇਵਾ ਦਾ ਮੌਕਾ ਦਿਓ। ਅਸੀਂ ਨਿ- ਲੰਗਰ ਸੇਵਾ, ਜਲ ਸੇਵਾ ਤੇ ਜੋੜੇ ਸੇਵਾ ਨਿਸ਼ੁਲਕ ਕਰਦੇ ਹਾਂ। ਜਿਨ੍ਹਾਂ ਨੇ ਵੀ ਸਾਡੇ ਕੋਲ ਸੇਵਾ ਲੈਣੀ ਹੈ, ਉਹ ਸਾਡਾ ਉੱਪਰ ਨੰਬਰ ਲਿਖਿਆ ਹੋਇਆ ਵਾ, ਉਹ ਨਿਸ਼ੁਲਕ ਸੇਵਾ ਕਰ ਸਕਦੇ ਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਹਾਂਜੀ ਮੈਡਮ, ਤੁਹਾਨੂੰ ਕਿ ਇੱਥੇ ਕਿੰਨੇ ਸਾਲ ਆ ਗਏ ਆਉਂਦੇ ਹੋਏ? ਕਿੰਨੇ ਸਾਲ ਹੋ ਗਏ ਆਉਂਦੇ?
ਸਾਨੂੰ ਅਸੀਂ ਦੋ ਸਾਲ ਤੋਂ ਆ ਰਹੇ ਹਾਂ ਲਗਾਤਾਰ। ਬਹੁਤ ਆਨੰਦ ਆਉਂਦਾ ਹੈ। ਜਯਾ ਕਿਸ਼ੋਰੀ ਜੀ ਦੇ ਸੁਣ ਕੇ ਪ੍ਰਵਚਨ ਬਹੁਤ ਬਹੁਤ ਆਨੰਦ ਆਉਂਦਾ ਹੈ।
और भगवान अपने बराबर से सुदामा जी को बैठाते हैं और चरण धोने के लिए जल लेकर आते हैं, उसे हाथ भी नहीं लगाते, क्योंकि जैसे ही नजरें चरणों पर पड़ती है, कांटे चुभे, छाले पड़ गए, भगवान अपने आंसुओं से सुदामा जी के चरण धोते हैं। बराबर से अपने सुदामा बैठाए, चरण आंसुओं से श्याम ने धुलाए हो।
ਆਓ ਅਸੀਂ ਆ- ਆਓ ਅਸੀਂ ਸੇਵਾਦਾਰਾਂ ਨਾਲ ਖਾਸ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਤੁਹਾਡਾ ਨਾਮ ਕੀ?
ਮੈਂ ਰਤੇਸ਼ ਕੁਮਾਰ ਜੁਨੇਜਾ ਜੀ।
ਤੇ ਪ੍ਰੋਗਰਾਮ
ਛੋਟੀ ਬਾਰਾਦਰੀ ਜਲੰਧਰ ਤੋਂ ਆਏ ਹਾਂ ਜੀ। ਇਹ ਆਪਣੇ ਜਯਾ ਕਿਸ਼ੋਰੀ ਜੀ ਦੇ ਮੱਧ ਭਾਗਵਤ ਕਥਾ ਦੇ ਵਿੱਚ ਅਸੀਂ ਹਿੱਸਾ ਲੈ ਰਹੇ ਹਾਂ ਤੇ ਜਲ ਸੇਵਾ ਇੱਕ ਹਫ਼ਤੇ ਤੋਂ ਸਾਡੀ ਜਲ ਸੇਵਾ ਚੱਲ ਰਹੀ ਹੈ ਡਿਊਟੀ, ਤੇ ਨਾਲ ਨਾਲ ਚੱਪਲਾਂ ਦੀ ਵੀ ਸੇਵਾ ਚੱਲ ਰਹੀ ਹੈ। ਦੋਨੋਂ ਸੇਵਾ ਅੱਛੇ ਤਰੀਕੇ ਨਾਲ ਨਿਭਾਈ ਜਾ ਰਹੀਆਂ।
ਤੇ ਸੰਗਤਾਂ ਦਾ ਕਿੱਦਾਂ ਦਾ?
ਸੰਗਤ ਦਾ ਜ਼ੋਰ ਬਹੁਤ ਜ਼ਿਆਦਾ, ਅੱਜ ਸਭ ਤੋਂ ਜ਼ਿਆਦਾ ਰਸ਼ ਪਿਆ ਤੇ ਅੱਜ ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਹੈ।
ਪ੍ਰਸ਼ਾਸਨ?
ਪ੍ਰਸ਼ਾਸਨ ਵੱਲੋਂ ਤਿਆਰੀਆਂ ਬਹੁਤ ਅੱਛੀਆਂ ਜੀ, ਬੜਾ ਅੱਛਾ ਕੋਆਪਰੇਟ ਕਰ ਰਹੇ ਸਾਰਿਆਂ ਨੂੰ, ਪਬਲਿਕ ਨੂੰ ਸਮਝਾ ਵੀ ਰਹੇ ਆ ਕਿ ਤਰੀਕੇ ਨਾਲ ਆਓ, ਬੈਠੋ, ਸੁਣੋ ਆਪਣੇ ਵਿਚਾਰ, ਜਿੱਦਾਂ ਦੇ ਜੈ ਕਿਸ਼ੋਰ ਜੀ ਆਪਣੇ ਸਮਝਾਉਣ ਦਾ ਪ੍ਰਯਤਨ ਕਰ ਰਹੇ ਆ, ਤੁਸੀਂ ਉਹਨਾਂ ਦੇ ਫਾਲੋ ਕਰੋ।
ਨਾਮ ਕੀ?
ਹਾਂਜੀ।
ਤੁਹਾਡਾ ਨਾਮ ਕੀ ਹੈ?
ਰਾਹੁਲ ਸ਼ਰਮਾ ਜੀ।
ਹਾਂਜੀ।
ਮੈਂ ਆਪਣੀ ਸਮਸਤ ਟੀਮ ਤੋਂ ਨਾਲ ਆਇਆ ਇੱਥੇ ਤੇ ਵਧਾਈ ਦੇ ਪਾਤਰ ਨੇ ਸਾਰੇ, ਰਮਨ ਜੀ, ਸਾਡੇ ਮਿਸਟਰ ਸੁਭਾਸ਼ ਸੁਭਾਸ਼ ਜੀ ਔਰ ਸਾਡੀ ਪੂਰੀ ਟੀਮ। ਅਸੀਂ ਬਹੁਤ ਹੀ ਅ, ਤ- ਅੱਛੇ ਤਰੀਕੇ ਦੇ ਨਾਲ ਇੱਥੇ ਅ, ਇੰਤਜ਼ਾਮ ਕੀਤਾ ਹੈ। ਸੱਤ ਦਿਨ ਤੋਂ ਲਗਾਤਾਰ ਸੇਵਾ ਹੋ ਰਹੀ ਹੈ। ਬਹੁਤ ਸ਼੍ਰੀਮਦ ਭਾਗਵਤ ਗੀਤਾ ਇਹ ਤੀਸਰੀ ਵਾਰ ਜਯਾ ਜੀ ਇੱਥੇ ਆ ਕੇ ਉਹਨਾਂ ਨੇ ਆਪਣਾ ਪ੍ਰੋਗਰਾਮ ਕੀਤਾ ਤੇ ਬਹੁਤ ਹੀ ਜ਼ਿਆਦਾ ਆਨੰਦ ਔਰ ਬਰਸ ਰਿਹਾ ਹੈ। ਆਪ ਜੀ ਨੂੰ ਸਭ ਨੂੰ ਬਹੁਤ ਬਹੁਤ ਅੱਜ ਉਹ ਅਖੰਡ ਜਿਹੜਾ ਪੂਰਤੀ ਹੋ ਰਹੀ ਹੈ, ਉਹਦਾ ਜਿਹੜੀ ਪੂਰਤੀ ਦੀ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਕਿੰਨੇ ਕੁ ਸਾਲ ਤੋਂ ਲਗਾਤਾਰ ਜਾਰੀ ਹੈ? ਇਹ ਲਗਾਤਾਰ ਤੀਸਰੀ ਵਾਰ ਤੋਂ ਜੀ, ਤੀਸਰੀ ਵਾਰ ਆਏ ਅਸੀਂ। ਅੱਜ ਲਗਾਤਾਰ ਸੱਤਵੇਂ ਦਿਨ ਜਲ ਸੇਵਾ ਤੇ ਹੈਗੇ।
ਤੇ ਪੁਲਿਸ ਸੁਰੱਖਿਆ ਕਿੱਦਾਂ ਦੀ ਹੈ ਇੱਥੇ ਦੀ?
ਪੁਲਿਸ ਸੁਰੱਖਿਆ ਬਹੁਤ ਅੱਛਾ ਹੈ ਜੀ, ਵਿਵਸਥਾ ਤੁਸੀਂ ਦੇਖੋ, ਸਾਰੇ ਸਟਾਲ ਬਹੁਤ ਵਧੀਆ ਲੱਗੇ ਨੇ। ਅ, ਚ- ਚੱਪਲਾਂ ਦਾ ਸਟਾਲ ਹੈ, ਬਾਕੀ ਤੁਸੀਂ ਦੇਖੋ ਕਿ ਅ, ਬਾਕੀ ਸਟਾਲ ਵਰਿੰਦਾਵਨ ਤੋਂ ਵੀ ਆਏ ਨੇ ਲੋਕ, ਬਾਹਰੋਂ ਵੀ ਆਏ ਨੇ ਤੇ ਸਾਰਿਆਂ ਦਾ ਬਹੁਤ ਅੱਛਾ ਅਰੇਂਜਮੈਂਟ ਹੈਗਾ ਤੇ ਸਫਾਈ ਦਾ ਬਹੁਤ ਅੱਛਾ ਅਰੇਂਜਮੈਂਟ ਹੈ ਤੇ ਬਹੁਤ ਹੀ ਆਨੰਦ ਬਰਸ ਰਿਹਾ, ਜਿਹਦੇ ਵਾਸਤੇ ਅਸੀਂ ਪੂਰੇ ਜਲੰਧਰ ਵਾਸੀਆਂ ਨੂੰ ਤੇ ਪੂਰੇ ਪੰਜਾਬ ਨੂੰ ਬਹੁਤ ਬਹੁਤ ਸਭ ਵਧਾਈ ਦੇ ਪਾਤਰ ਨੇ। ਜੈ ਹਿੰਦ, ਜੈ ਭਾਰਤ।
ਬਾਬਾ ਜੀ, ਤੁਸੀਂ ਵੀ ਚੱਲ ਜਾਓ, ਤੁਸੀਂ ਵੀ ਚੱਲ ਜਾਓ ਵਿੱਚ।
ਨਹੀਂ, ਕੋਈ ਗੱਲ, ਚੱਪਲਾਂ 'ਚ ਆਵਾਂਗੇ।
ਭਾਜੀ, ਉਹ ਪੂਰਾ ਲਾਲ।
ਉੱਪਰੋਂ ਵੀ ਆਉਣਾ।
ਬਸ ਬਸ।
ਹਾਲੇ ਕੋਈ ਗੱਲ ਨਹੀਂ, ਉਹ ਨਾਲ ਨਾਲ ਵੀ ਰਹਿਣਾ ਚਾਹੀਦਾ ਨਾ ਉਹ।
ਬੰਦ ਕਰ ਦੇ, ਸਟਾਪ, ਸਟਾਪ ਕਰ ਦੇ, ਸਟਾਪ। ਹਾਂਜੀ, ਤਾਂ ਥੋੜੀ ਭਾਜੀ ਲਿਆਓ।
ਹਾਂਜੀ ਜੀ।
ਕੀ ਕਹਿਣਾ ਚਾਹੁੰਦੇ?
ਹਾਂਜੀ, ਰਾਧੇ ਰਾਧੇ ਜੀ ਸਾਰਿਆਂ ਨੂੰ। ਸਾਡੀ ਟੀਮ ਜਿਹੜੀ ਹੈਗੀ ਹੈ, ਪੂਰੇ ਇੱਕ ਹਫ਼ਤੇ ਤੋਂ ਇੱਥੇ ਸੇਵਾ ਨਿਭਾ ਰਹੀ ਹੈ ਜੀ। ਵੈਸੇ ਇਹ ਸੇਵਾ ਪਿਛਲੇ ਪੰਦਰਾਂ ਸਾਲਾਂ ਤੋਂ ਜਲੰਧਰ ਕੈਂਟ ਸਟੇਸ਼ਨ ਤੇ ਵੀ ਚੱਲ ਰਹੀ ਹੈ ਜੀ ਪਾਣੀ ਦੀ। ਸਾਡੇ ਪ੍ਰਮੁੱਖ ਨੇ ਪ੍ਰਭਾਕਰ ਜੀ, ਜਿਹੜੇ ਜਿਨ੍ਹਾਂ ਨੇ ਸਾਨੂੰ ਸਾਡੇ ਨਾਲ ਜੋੜਿਆ ਹੋਇਆ ਹੈ ਤੇ ਸੱਤ ਦਿਨ ਬੜਾ ਅੱਛਾ ਅਰੇਂਜਮੈਂਟ ਕੀਤਾ ਗਿਆ ਹੈ ਜੀ। ਬਾਕੀ ਪੁੰਨ ਦਾ ਕੰਮ ਹੈ ਜੀ, ਜਿੰਨਾ ਹੋ ਜਾਏ ਇੰਨਾ ਥੋੜ੍ਹਾ। ਧੰਨਵਾਦ ਜੀ।